ਜਿਹੜੀਆਂ ਪੱਗਾਂ ਦਿਖਦੀਆਂ ਨੇ ਇਹ ਨਾਮੋ ਨਿਸ਼ਾਨ ਮਿਟ ਜਾਣਿਆ ਭਰਾਵੋ ਮੈਨੂੰ ਪਤਾ ਵੀ ਤਾਂ ਨਾਸ ਨਹੀਂ ਹੋ ਸਕਦਾ ਸਾਡੇ ਗੁਰੂਆਂ ਨੇ ਵੀ ਬੀਜਿਆ ਇਹ ਕੌਮ ਨੂੰ ਕੋਈ ਖਤਮ ਨਹੀਂ ਕਰ ਸਕਦਾ ਪਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਜਾਂਦੇ ਆ ਚੰਗੇ ਬੰਦੇ ਪੰਜਾਬ 'ਚ ਨਹੀਂ ਆਉਂਦੇ ਸਰਕਾਰ ਨਹੀਂ ਬਣਦੀ ਤਾਂ ਯਾਦ ਰੱਖਿਓ ਆਉਣ ਵਾਲਾ ਸਮਾਂ ਪੰਜਾਬੀਆਂ ਦਾ ਨਹੀਂ ਹੋਣਾ ਕੇ ਪੰਜਾਬ ਦੇ ਲੋਕੋ ਆਪਣੀਆਂ ਜ਼ਮੀਨਾਂ ਨਾ ਵੇਚੋ ਕਿਸੇ ਵੀ ਕੀਮਤ ਤੇ ਆਪਣੀ ਜ਼ਮੀਨ ਨਾ ਵੇਚੋ ਚਾਹੇ ਤੁਹਾਨੂੰ 50 ਕਰੋੜ ਰੁਪਇਆ ਕੋਈ ਕੱਲੇ ਦਾ ਆਪੇ ਕਦੇਵੇ ਤਾਂ ਵੀ ਆਪਣੀ ਜ਼ਮੀਨ ਨਾ ਵੇਚੋ ਸ਼ੇਰ ਤਾਂ ਜੀ ਇਕੱਲਾ ਹੀ ਬਾਦੂ ਹੁੰਦਾ ਹੈ ਪਰ ਜੇ ਕਤਿਹੜ 20 ਇਕੱਠੇ ਹੋ ਕੇ ਪੈਣ ਸ਼ੇਰ ਨੂੰ ਵੀ ਮਾਰ ਲੈਂਦੇ ਆ ਤਾਂ ਯਾਦ ਰੱਖੋ ਜਿਹੜੀਆਂ ਕੌਮਾਂ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀਆਂ ਨੇ ਕਿ ਕੋਈ ਵੀ ਬਾਹਰਲਾ ਬੰਦਾ ਪੰਜਾਬ ਦੇ ਅੰਦਰ ਆ ਸਾਡੀ ਵਾਹੀ ਜੋ ਜ਼ਮੀਨ ਨਹੀਂ ਲੈ ਸਕਦਾ ਪੰਜਾਬ ਦੇ ਅੰਦਰ ਜੇਕਰ ਬਾਹਰਲੇ ਬੰਦਿਆ ਨੇ ਗੋਟਾ ਬਣਾਉਣੀਆਂ ਨੇ ਉਹਦੀਆਂ ਸ਼ਰਤਾਂ طے ਹੋਣੀਆਂ ਚਾਹੀਦੀਆਂ ਨੇ ਭਾਈ ਮਹਾ ਸਿੰਘ ਦੇ ਕੋਲੇ ਜਦੋਂ ਦਸ਼ਮੇਸ਼ ਪਤਾ ਜਾਂਦੇ ਆ ਉਹਨਾਂ ਨੂੰ ਬੁੱਕਲ ਦੇ ਵਿੱਚ ਲੈਂਦੇ ਆ ਤੇ ਬੇਦਾਵਾ ਪਾੜਦੇ ਆ ਟੁੱਟੀ ਨੂੰ ਗੰਢਦੇ ਆ ਤੇ ਮੈਦਾਨ ਫਤਿਹ ਕਰਦੇ ਆ ਸੋ ਪੰਜਾਬ ਦੇ ਲੋਕੋ ਪੰਜਾਬ ਦੇ ਵਾਸੀਓ ਉਹ ਤਾਂ ਆਪਣੀਆਂ ਜਾਨਾਂ ਕੁਰਬਾਨ ਕਰਕੇ ਆਪਣਾ ਖੂਨ ਡੋਲ ਕੇ ਸ਼ਹੀਦੀਆਂ ਪਾ ਕੇ ਬੇਦਾਵਾ ਪੜਵਾਗੇ ਸੀ ਪਰ ਅੱਜ ਜਿਹੜਾ ਅਸੀਂ ਬੇਦਾਵਾ ਲੈ ਕੇ ਦੇ ਹੀ ਬੈਠੇ ਆ ਅੱਜ ਅਸੀਂ ਪੰਜਾਬ ਵੱਲ ਪਿੱਠ ਕਰੀ ਖੜੇ ਆ ਆ ਦੇਖਦਾ ਸੀਗਾ ਮੈਂ ਮਸੰਦਾਆਂ ਦੀਆਂ ਰੈਲੀਆਂ ਗਦਾਰਾਂ ਦੀਆਂ ਰੈਲੀਆਂ ਤੁਹਾਡੇ ਸਾਹਮਣੇ ਆ ਵੱਡੇ ਵੱਡੇ ਕੱਠ ਵੱਡੇ ਵੱਡੇ ਝੰਡੇ ਜੱਕੀ ਫਿਰਦੇ ਆ ਉਧਰੋਂ ਦੂਜੇ ਪਾਸੇ ਜਿਹੜਾ ਸਟੇਟ ਦਾ ਜ਼ਬਰ ਹੈ ਸਟੇਟ ਦਾ ਟੈਰਰ ਹੈ ਉਹ ਲਗਾਤਾਰ ਹਰ ਪਾਸਿਓਂ ਪੰਜਾਬ ਨੂੰ ਜ਼ਖਮੀ ਕਰ ਰਿਹਾ ਐ ਐਨੇ ਫਟ ਲਾਏ ਜਾ ਰਹੇ ਆ ਜਦੋਂ ਅਸੀਂ ਇੱਕ ਫਟ ਸਿਉਣ ਦੀ ਕੋਸ਼ਿਸ਼ ਕਰਦੇ ਆ ਚਾਰ ਫਟ ਹੋਰ ਲਾ ਦਿੰਦੇ ਆ ਅਸੀਂ ਉਧਰ ਨੂੰ ਹੁੰਨੇ ਆ 10 ਹਮਲੇ ਹੋਰ ਹੋ ਜਾਂਦੇ ਆ ਅੱਜ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪਹਿਲਾਂ ਬਹੁਤ ਵੱਡਿਆ ਟੁੱਕਿਆ ਗਿਆ ਪੰਜਾਬ ਹੁਣ ਸੁੰਗੜਦਾ ਸੁੰਗੜਦਾ ਪੰਜਾਬ ਘਟਦਾ ਘਟਦਾ ਪੰਜਾਬ ਬਹੁਤ ਥੋੜਾ ਜਿਹਾ ਪੰਜਾਬ ਰਹਿ ਗਿਆ ਆ ਚਲੇ ਜਾ ਲੁਧਿਆਣੇ ਵਾਲੇ ਪਾਸੇ ਮਹਾਲੀ ਵਾਲੇ ਪਾਸੇ ਜਲੰਧਰ ਵਾਲੇ ਪਾਸੇ ਜੀਰਕਪੁਰ ਵਾਲੇ ਪਾਸੇ ਲੱਗਦਾ ਹੀ ਨਹੀਂ ਵੀ ਆ ਪੰਜਾਬ 'ਚ ਰਹਿੰਦੇ ਆ ਇਹ ਬੜੇ ਖਤਰਨਾਕ ਸੰਕੇਤ ਆ ਬੜੇ ਖਤਰਨਾਕ ਸਨੇਹ ਆ ਬਾਰੇ ਬੰਦੇ ਮੈਨੂੰ ਕਹ ਦਿੰਦੇ ਆ ਬਾਈ ਨੈਗੇਟਿਵ ਵਾਲਾ ਸੋਚਦਾ ਨਾ ਪੱਖੀ ਸੋਚ ਰੱਖਦਾ ਮੈਂ ਕਹਾਂ ਮੈਂ ਨਾ ਪੱਖੀ ਸੋਚ ਨਹੀਂ ਰੱਖਦਾ ਮੈਂ ਤੁਹਾਨੂੰ ਆਉਣ ਵਾਲੇ ਖਤਰੇ ਬਾਰੇ ਸੁਚੇਤ ਕਰ ਰਿਹਾ ਕਿ ਆਉਣ ਵਾਲਾ ਸਮਾਂ ਮੇਰੀ ਗੱਲ ਯਾਦ ਰੱਖਿਓ ਜੇ ਇਹ ਕਾਨੂੰਨ ਪੰਜਾਬ ਦੇ ਵਿੱਚ ਨਹੀਂ ਬਣਦੇ ਕਿ ਕੋਈ ਵੀ ਬਾਹਰਲਾ ਬੰਦਾ ਪੰਜਾਬ ਦੇ ਅੰਦਰ ਸਾਡੀ ਬਾਹੀਜੋਗ ਜ਼ਮੀਨ ਨਹੀਂ ਲੈ ਸਕਦਾ ਪੰਜਾਬ ਦੇ ਅੰਦਰ ਜੇਕਰ ਬਾਹਰਲੇ ਬੰਦਿਆਂ ਨੇ ਵੋਟਾਂ ਬਣਾਉਣੀਆਂ ਨੇ ਉਹਦੀਆਂ ਸ਼ਰਤਾਂ ਤੈਅ ਹੋਣੀਆਂ ਚਾਹੀਦੀਆਂ ਨੇ ਬਾਹਰਲੇ ਬੰਦਿਆਂ ਨੇ ਨੌਕਰੀਆਂ ਲੈਣੀਆਂ ਨੇ ਉਹਦੇ ਲਈ ਡੋਮਿਸਾਈਲ ਬੋਨਫਾਇਡ ਲਾਗੂ ਹੋਣਾ ਚਾਹੀਦਾ ਹੈ ਜਿਵੇਂ ਦੂਜੇ ਸੂਬਿਆਂ ਦੇ ਵਿੱਚ ਤਾਂ ਯਾਦ ਰੱਖਿਓ ਆਉਣ ਵਾਲਾ ਸਮਾਂ ਇਹੋ ਜਿਹਾ ਹੋਣਾ ਹੈ ਕਿ ਆ ਜਿਹੜੀਆਂ ਪੱਗਾਂ ਦਿਖਦੀਆਂ ਨੇ ਇਹ ਨਾਮੋ ਨਿਸ਼ਾਨ ਮਿਟ ਜਾਣਿਆ ਭਰਾਵੋ ਵੈਸੇ ਮੈਂ ਚੜਦੀ ਕਲਾ ਵਾਲਾ ਇਨਸਾਨ ਐ ਮੈਨੂੰ ਪਤਾ ਵੀ ਤਾਂ ਨਾਸ ਨਹੀਂ ਹੋ ਸਕਦਾ ਸਾਡੇ ਗੁਰੂਆਂ ਨੇ ਵੀ ਬੀਜਿਆ ਇਹ ਕੌਮ ਨੂੰ ਕੋਈ ਖਤਮ ਨਹੀਂ ਕਰ ਸਕਦਾ ਪਰ ਜਿਸ ਤਰ੍ਹਾਂ ਦੇ ਹਾਲਾਤ ਬਣੀ ਜਾਂਦੇ ਆ ਤੇ ਅਸੀਂ ਅੱਡੋ ਫਾਟੀ ਹੋਏ ਫਿਰਦੇ ਆ ਮਸਮੁੱਚੀ ਜਿੰਨੀ ਆ ਲੀਡਰਸ਼ਿਪ ਬੈਠੀ ਆ ਸਟੇਜ ਦੇ ਉੱਤੇ ਇਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਲੋਕਾਂ ਦੀ ਇੱਕ ਭਾਵਨਾ ਹੈ ਸੰਗਤ ਦੀ ਇੱਕ ਭਾਵਨਾ ਪੰਜਾਬ ਦੇ ਲੋਕ ਚਾਹੁੰਦੇ ਆ ਵੀ ਜਿਹੜਾ ਵੀ ਬੰਦਾ ਜਿਹੜਾ ਇਨਸਾਨ ਜਿਹੜੀ ਜਥੇਬੰਦੀ ਜਿਹੜੀ ਸੰਸਥਾ ਅੱਜ ਪੰਜਾਬ ਦੀ ਗੱਲ ਕਰਦੀ ਆ ਪੰਜਾਬੀਆਂ ਦੀ ਗੱਲ ਕਰਦੀ ਆ ਕੌਮ ਦੀ ਪੰਥ ਦੀ ਗੱਲ ਕਰਦੇ ਆ ਉਹਨਾਂ ਨੂੰ ਇੱਕ ਮੰਚ ਤੇ ਇਕੱਠੇ ਹੋ ਜਾਣਾ ਚਾਹੀਦਾ ਸਹਿਮਤ ਆ ਪਰ ਸਾਨੂੰ ਆਪਣੇ ਜਿਹੜੇ ਹਉਮੇ ਹੰਕਾਰ ਨੂੰ ਛੱਡ ਕੇ ਆਪਣੀ ਚੌਦਰ ਨੂੰ ਛੱਡ ਕੇ ਭਰਾਵੋ ਜਿਹੜਾ ਬੰਦਾ ਵੀ ਆਉਂਦਾ ਸਾਡੇ ਲੱਖ ਮੱਤ ਪੇਧ ਹੋਣਗੇ ਗਲੇ ਸ਼ਿਕਵੇ ਹੋਣਗੇ ਪਰ ਸਾਨੂੰ ਪੰਜਾਬ ਬਚਾਉਣ ਲਈ ਪੰਥ ਬਚਾਉਣ ਲਈ ਕੌਮ ਦੇ ਲਈ ਆਉਣ ਵਾਲੀਆਂ ਨਸਲਾਂ ਦੇ ਲਈ ਪੰਜਾਬ ਦੀ ਹੋਂਦ ਨੂੰ ਬਚਾਉਣ ਲਈ ਇਕੱਠੇ ਹੋਣਾ ਪੈਣਾ ਭਰਾਵੋ ਚਾਰਕ ਸੁਨੇਹ ਮੈਂ ਇਸ ਸਟੇਜ ਤੋਂ ਦੇਣਾ ਚਾਹਣਾ ਬੜੀ ਪਵਿੱਤਰ ਧਰਤੀ ਹੈ 40 ਮੁਕਤਿਆਂ ਦੀ ਧਰਤੀ ਹੈ ਪਹਿਲਾ ਸ੍ਰੀ ਹਮਾ ਆਵਾਜ਼ ਮਾਰਨਾ ਚਾਹਨਾ ਬਾਹਰਲੇ ਮੁਲਖਾਂ ਚ ਗਏ ਪੰਜਾਬੀਆਂ ਨੂੰ ਕਿ ਮੁੜਿਓ ਵਾਪਸ ਮੁੜਿਓ ਤੁਹਾਡੇ ਘਰਾਂ ਨੂੰ ਲੱਗੇ ਹੋਏ ਜਿੰਦਿਆਂ ਨੂੰ ਜੰਗਾਲ ਖਾਗੀ ਤੁਹਾਡੇ ਖੇਤ ਤੁਹਾਨੂੰ ਉਡੀਕਦੇ ਨੇ ਆ ਦੁਆਬੇ ਜਾਈਦਾ ਲੱਗਦਾ ਪੰਜਾਬ ਹੈ ਹੀ ਨਹੀਂ ਸਾਰਾ ਦੁਆਬਾ ਖਾਲੀ ਹੋਇਆ ਪਿਆ ਏਹੀ ਹਾਲ ਹੁਣ ਮਾਝੇ ਤੇ ਦੁਆਬੇ ਮਾਲਵੇ ਦਾ ਹੋ ਤੁਰਿਆ ਸੋ ਮੁੜ ਕੇ ਆ ਉਧਰੋਂ ਕਮਾਈਆਂ ਬਹੁਤ ਕਰ ਲੀਆਂ ਕਈ ਦਾ 50 50 ਸਾਲ ਹੋ ਗਏ 40 40 ਸਾਲ ਹੋ ਗਏ ਮੁੜ ਕੇ ਮੁੜੇ ਹੀ ਨਹੀਂ ਉਹਨਾਂ ਦੇ ਬੱਚੇ ਵੀ ਉਧਰ ਪੈਦਾ ਹੋਏ ਆ ਉਹਨਾਂ ਨੇ ਮੁੜ ਕੇ ਇਧਰ ਨੂੰ ਮੂੰਹ ਨਹੀਂ ਭਰਾਉਣਾ ਇਹ ਕੁਦਰਤੀ ਹੈ ਸੁਭਾਅਕ ਹੈ ਜਦੋਂ ਕੋਈ ਜਗ੍ਹਾ ਖਾਲੀ ਹੁੰਦੀ ਆ ਉਸ ਜਗ੍ਹਾ ਨੂੰ ਕਿਸੇ ਨਾ ਕਿਸੇ ਨੇ ਆ ਕੇ ਭਰ ਦੇਣਾ ਇਸ ਕਰਕੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਮਹਿਮ ਚ ਲਾਓ ਬਾਹਰਲੇ ਬੈਠਾ ਜੋ ਮਲਖਾਂ ਚ ਬੈਠੇ ਆ ਜਿਹੜੇ ਵੀ ਚਲੋ ਵਾਪਸ ਪੰਜਾਬ ਨੂੰ ਚੱਲ ਗਏ ਆਪਣੇ ਘਰਾਂ ਨੂੰ ਖੁੱਲ ਗਏ ਜੁੰਦੇ ਖੁੱਲ ਗਏ ਆਪਣੇ ਖੇਤਾਂ ਦੇ ਵਿੱਚ ਜਾ ਕੇ ਬਾਈਆਂ ਕਰ ਗਏ ਦੂਜਾ ਮਰਾ ਸਨੇਹਾ ਮੈਂ ਬਹੁਤ ਵਾਰੀ ਬੜੇ ਲੰਮੇ ਸਮੇਂ ਤੋਂ ਇਹ ਗੱਲ ਕਹਿੰਦਾ ਆ ਰਿਹਾ ਕਈ ਸਾਲਾਂ ਤੋਂ ਕਹਿੰਦਾ ਆ ਰਿਹਾ ਕਿ ਪੰਜਾਬ ਦੇ ਲੋਕੋ ਆਪਣੀਆਂ ਜ਼ਮੀਨਾਂ ਨਾ ਵੇਚੋ ਕਿਸੇ ਵੀ ਕੀਮਤ ਤੇ ਆਪਣੀ ਜ਼ਮੀਨ ਨਾ ਵੇਚੋ ਚਾਹੇ ਤੁਹਾਨੂੰ 50 ਕਰੋੜ ਰੁਪਇਆ ਕੋਈ ਇਕੱਲੇ ਆਪੇ ਕਦੇਵੇ ਤਾਂ ਵੀ ਆਪਣੀ ਜ਼ਮੀਨ ਨਾ ਵੇਚੋ ਤੁਹਾਨੂੰ ਨਹੀਂ ਪਤਾ ਇਹ ਧਰਤੀ ਦੀ ਕੀਮਤ ਕੀ ਐ ਪੂਰੀ ਦੁਨੀਆ ਦੀ ਅੱਖ ਵੱਡੇ ਵੱਡੇ ਸਨਮਾਇਏਦਾਰਾਂ ਦੀ ਅੱਖ ਵੱਡੇ ਵੱਡੇ ਮੁਲਕਾਂ ਦੀ ਅੱਖ ਤੁਹਾਡੀ ਧਰਤੀ ਤੇ ਐ ਐਵੇਂ ਨਹੀਂ ਵੱਡੇ ਵੱਡੇ ਹਾਈਵੇ ਬਣ ਗਏ ਆ ਖੜ ਜਾ ਪੰਜ-ਛੇ ਸਾਲ ਆ ਆ ਸਾਰੇ ਲਾਂਗੇ ਖੁੱਲ ਜਾਣੇ ਆ ਇੱਥੋਂ ਯੂਰਪ ਤੱਕ ਵਪਾਰ ਹੋਣਾ ਸੜਕਾਂ ਰਾਹੀਂ ਇਸ ਕਰਕੇ ਬੇਨਤੀ ਕਰਦੇ ਆ ਬਾਈ ਦੁੱਖ ਹੁੰਦਾ ਜਦੋਂ ਪਤਾ ਲੱਗਦਾ ਨਾ ਵੀ ਜਿੰਨੇ ਹਾਈਵੇ ਆ ਪੰਜਾਬ ਦੇ ਸਾਰੀਆਂ ਜ਼ਮੀਨਾਂ ਆਸੇ-ਪਾਸੇ ਜਾਂ ਵਪਾਰੀ ਖਰੀਦੀ ਬੈਠੇ ਆ ਜਾਂ ਕਿ ਹੋਰ ਜਿਹੜੇ ਵੱਡੇ-ਵੱਡੇ ਡੀਲਰ ਆ ਖਰੀਦੀ ਬੈਠੇ ਆ ਜਾਂ ਬਾਹਰ ਦੇ ਸੂਬਿਆਂ ਚੋਂ ਆ ਕੇ ਲੋਕ ਜ਼ਮੀਨਾਂ ਖਰੀਦ ਰਿਹਾ ਸਾਡੇ ਲੋਕ ਜ਼ਮੀਨਾਂ ਵੇਚ-ਵੇਚ ਭੱਜ ਰਹੇ ਆ ਦੂਜਾ ਮਰਾਸ ਨੇ ਆ ਪੰਜਾਬੀਆਂ ਨੂੰ ਹੋਇਆ ਤੀਜਾ ਸੁਨੇਹਾ ਮੇਰਾ ਇਹ ਸਾਡੀ ਮਾਂ ਬੋਲੀ ਤੇ ਬਹੁਤ ਵੱਡਾ ਹਮਲਾ ਹੈ ਪੰਜਾਬੀ ਦੇ ਉੱਤੇ ਤੁਹਾਡੇ ਜਵਾਕ ਸਕੂਲਾਂ ਚ ਪੜਦੇ ਹੋਣੇ ਆ ਜਬਰੀ ਉਹਨਾਂ ਦੇ ਉੱਤੇ ਹਿੰਦੀ ਥੋਪੀ ਜਾ ਰਹੀ ਹੈ ਸਾਡੇ ਜਵਾਕਾਂ ਨੂੰ ਸਾਡੇ ਇਤਿਹਾਸ ਤੋਂ ਦੂਰ ਕੀਤਾ ਜਾ ਰਿਹਾ ਸਾਡੇ ਕਿੰਨੇ ਪੰਜਾਬੀ ਦੇ ਸ਼ਬਦ ਨੇ ਜਿਹੜੇ ਲੋਪ ਹੋ ਰਹੇ ਨੇ ਮਰ ਰਹੇ ਨੇ ਅਸੀਂ ਆਪਾਂ ਉੱਪਰ ਥੱਲੇ ਉੱਤੇ ਥੱਲੇ ਉਹਨੂੰ ਉੱਪਰ نیچے ਕਹਿਣ ਲੱਗੇ ਭਰੋਸਾ ਮੈਂ ਕੱਲ ਬਹੁਤ ਸਿਆਣਾ ਬੰਦਾ ਗੁਰਸਿੱਖ ਬੰਦਾ ਬੋਲਦਾ ਸੁਣਾ ਟੀਵੀ ਤੇ ਬੈਠਾ ਹੈ ਆਸ਼ਵਾਸ਼ਣ ਕਹਿ ਰਿਹਾ ਅਸੀਂ ਉਹਨਾਂ ਦੇ ਸ਼ਬਦ ਆਪਣੇ ਮੂੰਹ ਚ ਪਾ ਰਹੇ ਹਾਂ ਜਦੋਂ ਸਾਡੀ ਬੋਲੀ ਨਾਲ ਦੀ ਦੁਨੀਆ 'ਚ ਕਿਤੇ ਕੋਈ ਅਮੀਰ ਬੋਲੀ ਨਹੀਂ ਹੈਗੀ ਪਰ ਇਹ ਗੱਲ ਤੇ ਗੌਰ ਕਰਨੀ ਪਣੀ ਆ ਜੇ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਆਪਣੀ ਬੋਲੀ ਤੋਂ ਦੂਰ ਹੋ ਗਈਆਂ ਤਾਂ ਯਾਦ ਰੱਖੋ ਜਿਹੜੀਆਂ ਕੌਮਾਂ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀਆਂ ਨੇ ਤੇ ਅਗਲਾ ਸੁਨੇਹਾ ਮੇਰਾ ਹੋਰ ਸੁਣ ਲੋ ਚੌਥਾ ਸੁਨੇਹਾ ਬੱਚੇ ਆਪਾ ਇਕੱਲਾ ਇਕੱਲਾ ਹੀ ਜੰਮਣ ਲੱਗ ਗਏ ਜਿਹਦੇ ਪਹਿਲਾ ਮੁੰਡਾ ਹੋ ਗਿਆ ਉੱਥੇ ਖੜ ਜਾਂਦੇ ਵੀ ਗਾਂ ਬੱਚਾ ਨਹੀਂ ਲੈਣਾ ਅ ਪਰਸੋਂ ਦੀ ਗੱਲ ਹੈ ਕੱਲ ਦੀ ਗੱਲ ਹੈ ਤੁੰਗਾ ਪਿੰਡ ਮੈਂ ਖਬਰ ਪੜ ਰਿਹਾ ਸੀ ਸੰਗਰੂਰ ਜ਼ਿਲ੍ਹੇ ਦੀ ਖਬਰ ਹੈ ਇੱਕ 12 ਸਾਲ ਦਾ ਬੱਚਾ ਇਕੱਲਾ ਹੀ ਮਾਪਿਆਂ ਦਾ ਪੁੱਤ ਸੀਗਾ ਪੁੱਤਾਂ ਗੇ ਚੜਾਉਂਦਾ ਕੋਠੇ ਡਿੱਗ ਪਿਆ ਉਹਦੀ ਮੌਤ ਹੋ ਗਈ ਤੇ ਘਰ ਦਾ ਦੀਵਾ ਗੁੱਲ ਹੋ ਗਿਆ ਸਾਡੇ ਇਕੱਲੇ ਇਕੱਲੇ ਜਵਾਕ ਵੀ ਆ ਪਾ ਜ਼ਮੀਨਾਂ ਨਾਲ ਘਟ ਜਾਣ ਇਹਨਾਂ ਨੂੰ ਪੜ੍ਹਾਵਾ ਕਿੱਥੋਂ ਉਹ ਇਕੱਲੇ ਇਕੱਲੇ ਨੂੰ ਜਾਂ ਸਟੇਟ ਨੇ ਮਾਰ ਦੇਣਾ ਹੈ ਜ਼ਬਰ ਕਰਕੇ ਜਾਂ ਨਸ਼ੇ ਨਾਲ ਮਰ ਜਾਣਾ ਹੈ ਜਾਂ ਕੋਈ ਹੋਰ ਹਾਦਸਾ ਵਾਪਰ ਜਾਣਾ ਤੇ ਫਿਰ ਜ਼ਮੀਨਾਂ ਕਿਹਨੇ ਸਾਂਭਣੀਆਂ ਸਾਡੀਆਂ ਬਈ ਇਹ ਗੱਲ ਦਾ ਖਿਆਲ ਰੱਖੋ ਅਸੀਂ ਹੁਣ ਪਿੰਡਾਂ ਸੁਣਦੇ ਆ ਕਹਿੰਦੇ ਆ 15 15 20 20 ਕਿੱਲੇ ਆਲਿਆ ਮੁੰਡਿਆਂ ਨੂੰ ਰਿਸ਼ਤੇ ਨਹੀਂ ਹੁੰਦੇ ਕਿਉਂ ਨਹੀਂ ਹੁੰਦੇ ਕੁੜੀਆਂ ਹੀ ਹੈ ਨਹੀਂ ਜਿਵੇਂ ਪਹਿਲਾਂ ਕਿਹਾ ਜਿਹਦੇ ਪਹਿਲਾ ਮੁੰਡਾ ਦੂਜਾ ਬੱਚਾ ਨਹੀਂ ਲੈਂਦਾ ਇਹ ਗੱਲ ਤੇ ਗੌਰ ਕਰੋ ਬਾਹਲੇ ਕਹਿ ਦਿੰਦੇ ਆ ਸ਼ੇਰਤਾ ਜੀ ਇਕੱਲਾ ਹੀ ਵਾਧੂ ਹੁੰਦਾ ਹੈ ਪਰ ਜੇ ਕਤੀੜ ਵੀ ਇਕੱਠੇ ਹੋ ਕੇ ਪਹਿਨ ਸ਼ੇਰ ਨੂੰ ਵੀ ਮਾਰ ਲੈਂਦੇ ਆ ਇਹ ਲੜ ਮੰਨ ਕੇ ਜਾਓ ਉਹ ਗੱਲ ਬਹੁਤ ਜ਼ਰੂਰਤਾ ਸਾਡੀ ਕੌਮ ਨੂੰ ਇੱਕ ਤੋਂ ਜ਼ਿਆਦਾ ਬੱਚੇ ਦੀ ਲੋੜ ਆ ਭਰਾਵੋ ਸੋ ਮੈਂ ਅਖੀਰ ਤੇ ਸਮੇਂ ਦੀ ਘਾਟ ਹੈ ਐਨੇ ਕਹਿਣਾ ਚਾਹੁੰਨਾ ਜਿਹੜੀ ਚਿੰਗਾਰੀ ਜਿਹੜੀ ਸ਼ੁਰੂਆਤ ਭਾਈ ਦੀਪ ਸਿੰਘ ਸਿੱਧੂ ਨੇ ਸ਼ੁਰੂ ਕੀਤੀ ਸੀਗੀ ਉਹਨੂੰ ਅੱਗੇ ਲੈ ਕੇ ਚੱਲੇ ਭਾਈ ਅਮਰਪਾਲ ਸਿੰਘ ਜਿਹੜੇ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਇਸ ਤੋਂ ਇਲਾਵਾ ਸਾਡੇ 40 45 ਨੌਜਵਾਨ ਹੋਰ ਹੈ ਜਿਹੜੇ ਪੰਜਾਬ ਦੀਆਂ ਵੱਖ-ਵੱਖ ਜ਼ਿਲਾਂਜ ਬੰਦਾ ਉਹਨਾਂ ਤੇ ਵੀ ਜਿਹੜੀ ਇਹ ਹਕੂਮਤਾਂ ਛੱਡ ਢਾ ਰਹੀ ਹੈ ਬਹੁਤ ਬਾਰੀ ਖਬਰਾਂ ਵੀ ਬਾਹਰ ਨਿਕਲ ਕੇ ਆਉਂਦੀਆਂ ਨੇ ਉਹ ਆਪ ਵੀ ਆਗੇ ਇਸ ਤਰੀਕੇ ਤੇ ਦੱਸ ਦੇ ਭਾਈ ਸਾਡੇ ਨਾਲ ਅੰਦਰ ਧੱਕਾ ਹੋ ਰਿਹਾ ਸੋ ਇਸ ਕਰਕੇ ਸਾਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ ਜਿਹੜੇ ਬੰਦੇ ਆ ਥੋੜੇ ਮੋٹے ਬੱਚੇ ਆ ਪੰਜਾਬ ਦੀ ਗੱਲ ਕਰਨ ਵਾਲੇ ਕੌਮ ਪੰਥ ਦੀ ਗੱਲ ਕਰਨ ਵਾਲੇ ਭਰਾਵੋ ਉਹਨਾਂ ਦੇ ਨਾਲ ਖੜ ਜਾ ਕਰੋ ਆਪਾਂ ਸੋਚੀ ਜਾਂਦੇ ਆ ਵੀ ਆਪਾਂ ਕੀ ਲੈਣਾ ਹੈ ਨਹੀਂ ਫਿਰ ਇੱਕ ਵੀ ਇੱਥੇ ਬਚਣਾ ਨਹੀਂ ਬੰਦਾ ਮੇਰੀ ਗੱਲ ਯਾਦ ਰੱਖਿਓ ਤੁਸੀਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਸਾਡੇ ਪਾਣੀਆਂ ਜ਼ਹਿਰਾ ਸਾਡੀ ਧਰਤੀ ਨੂੰ ਖੋਹਿਆ ਜਾ ਰਿਹਾ ਹੈ ਜਵਾਨੀ ਪ੍ਰਵਾਸ ਕਰਕੇ ਬਾਹਰ ਕੱਢੀ ਜਾ ਰਹੀ ਹੈ ਇੱਥੇ ਗਰ ਪੰਜਾਬੀਆਂ ਦੇ ਕਬਜ਼ੇ ਹੋ ਰਹੇ ਨੇ ਇਹ ਜਿੰਨਾ ਜਦ ਅਸੀਂ ਇਕੱਠੇ ਹੋ ਕੇ ਇੱਥੋਂ ਅਸੀਂ ਪੈਰ ਜੁੱਤੀ ਨਾਲ ਹੁਣ ਪਾਈਏ ਨੰਗੇ ਪੈਰੀ ਪੂਰੇ ਪੰਜਾਬ ਚ ਜਾਈਏ ਲੋਕਾਂ ਨੂੰ ਅਪੀਲ ਕਰ ਗਏ ਵੀ ਜੇ 27 ਦੇ ਵਿੱਚ ਚੰਗੇ ਬੰਦੇ ਪੰਜਾਬ ਵਿੱਚ ਨਹੀਂ ਆਉਂਦੇ ਸਰਕਾਰ ਨਹੀਂ ਬਣਦੀ ਤਾਂ ਯਾਦ ਰੱਖਿਓ ਆਉਣ ਵਾਲਾ ਸਮਾਂ ਪੰਜਾਬੀਆਂ ਦਾ ਨਹੀਂ ਹੋਣਾ ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਪੀਲਾਂ ਨੇ ਹੁਣ ਮੈਂ ਅਪੀਲ ਕਰਦਾ ਇੱਕ ਜਿੰਨੇ ਵੀ ਬੈਠੇ ਆਂ ਕੁਰਸੀਆਂ ਤੇ ਖੜੇ ਹੋ ਜਿਓ ਇੱਕ ਵਾਰੀ ਆਪਾਂ ਜਕਾਰੇ ਲਾਉਣਿਆ ਮਾਹੌਲ ਠੰਡਾ ਆਇਆ ਕਰੀ ਬੈਠੇ ਹਾਂ ਦੋਨੇ ਵਹਾਂ ਮੁੱਕੇ ਹਵਾ ਤਣੇ ਹੋਣੇ ਚਾਹੀਦੇ ਆ ਪਤਾ ਲੱਗੇ ਇਥੋਂ ਕਾਂਬਾ ਛੜੇ ਦਸ਼ਮਣਾਂ ਨੂੰ ਵੀ ਹਾਂ ਅੱਜ ਵਾਰਸ ਪੰਜਾਬ ਦੇ ਇਕੱਠੇ ਹੋਇਆ 40 ਮੋਤੀਆਂ ਦੀ ਧਰਤੀ ਦੇ ਉੱਤੇ ਜਿਹਦੇ ਹੱਥ ਦੇ ਵਿੱਚ ਝੰਡਾ ਝੰਡੇ ਜਮਾ ਉੱਪਰ ਤੇ ਬਾਹਾਂ ਹਵਾ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਬੋਲੇ ਇਸ ਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ